ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1322 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1323 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਲਿਆਣ ਮਹੱਲਾ ਪੰਜਵਾਂ। ਪ੍ਰਭ ਮੇਰਾ ਅੰਤਰਜਾਮੀ ਜਾਣ। ਹੇ ਸਰਬਗੁਣ ਭਰਪੂਰ ਪਰਮੇਸ਼ਰ, ਤੂੰ ਮੇਰਾ ਪ੍ਰਭੂ ਹੈ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ। ਕਰ ਕਿਰਪਾ ਪੂਰਨ ਪਰਮੇਸ਼ਰ, ਨਿਹਚਲ ਸੱਚ ਸ਼ਬਦ ਨਿਸ਼ਾਨ। ਰਹਾਉ। ਮਿਹਰ ਕਰ, ਮੈਨੂੰ ਸਦਾ ਅਟੱਲ ਕਾਇਮ ਰਹਿਣ ਵਾਲਾ ਆਪਣੀ ਸਿਫਤ ਸਲਾਹ ਦਾ ਸ਼ਬਦ ਬਖਸ਼। ਤੇਰੇ ਚਰਨਾਂ ਵਿੱਚ ਪਹੁੰਚਣ ਲਈ ਇਹ ਸ਼ਬਦ ਹੀ ਮੇਰੇ ਵਾਸਤੇ ਪਰਵਾਨਾ ਹੈ। ਰਹਾਉ। ਹਰ ਬਿਨ ਆਨ ਨ ਕੋਈ ਸਮਰੱਥ, ਤੇਰੀ ਆਸ ਤੇਰਾ ਮਨ ਤਾਣ। ਹੇ ਸਭ ਜੀਵਾਂ ਨੂੰ ਦਾਤਾਂ ਦੇਣ ਵਾਲੇ ਸੁਆਮੀ, ਖਾਣ ਅਤੇ ਪਹਿਨਣ ਨੂੰ ਜੋ ਕੁਝ ਤੂੰ ਸਾਨੂੰ ਦਿੰਦਾ ਹੈ, ਉਹੀ ਅਸੀਂ ਵਰਤਦੇ ਹਾਂ। ਤੇਥੋਂ ਬਿਨਾਂ ਹੇ ਹਰੀ ਕੋਈ ਹੋਰ ਇਤਨੀ ਸਮਰੱਥਾ ਵਾਲਾ ਨਹੀਂ ਹੈ। ਸਰਬ ਘਟਾ ਕੇ ਦਾਤੇ ਸੁਆਮੀ, ਦੇਹ ਸੋ ਪਹਿਰਨ ਖਾਣ। ਮੈਨੂੰ ਸਦਾ ਤੇਰੀ ਸਹਾਇਤਾ ਦੀ ਆਸ ਰਹਿੰਦੀ ਹੈ। ਮੇਰੇ ਮਨ ਵਿੱਚ ਤੇਰਾ ਹੀ ਸਹਾਰਾ ਰਹਿੰਦਾ ਹੈ। ਸੁਰਤ ਮਤ ਚਤੁਰਾਈ ਸੋਭਾ ਰੂਪ ਰੰਗ ਧਨ ਮਾਣ। ਨਾਮ ਜਪਣ ਦੀ ਬਰਕਤ ਨਾਲ ਹੀ ਉੱਚੀ ਸੁਰਤ, ਉੱਚੀ ਮੱਤ, ਸੁਚੱਜੇ ਜੀਵਨ ਵਾਲੀ ਸਿਆਣਪ, ਲੋਕ ਪਰਲੋਕ ਦੀ ਵਡਿਆਈ, ਸੋਹਣਾ ਆਤਮਿਕ ਰੂਪ ਰੰਗ, ਧਨ, ਇੱਜ਼ਤ ਮਿਲਦੇ ਹਨ। ਸਰਬ ਸੂਖ ਆਨੰਦ ਨਾਨਕ ਜਪ RAM ਨਾਮ ਕਲਿਆਣ। ਸਾਰੇ ਸੁੱਖ ਆਨੰਦ, ਇਹ ਸਾਰੀਆਂ ਦਾਤਾਂ ਪ੍ਰਾਪਤ ਹੁੰਦੀਆਂ ਹਨ ਨਾਮ ਸਿਮਰਨ ਨਾਲ। ਤਾਂ ਤੇ ਹੇ ਨਾਨਕ ਸਦਾ ਪਰਮਾਤਮਾ ਦਾ ਨਾਮ ਜਪਿਆ ਕਰ। ਕਲਿਆਣ ਮਹੱਲਾ ਪੰਜਵਾਂ। ਹਰ ਚਰਨ ਸਰਨ ਕਲਿਆਣ ਕਰਨ। ਪਰਮਾਤਮਾ ਦੇ ਚਰਨਾਂ ਦੀ ਸਰਨ ਸਾਰੇ ਸੁੱਖ ਪੈਦਾ ਕਰਨ ਵਾਲੀ ਹੈ। ਪ੍ਰਭ ਨਾਮ ਪਤਿਤ ਪਾਵਨੋ। ਰਹਾਉ। ਪਰਮਾਤਮਾ ਦਾ ਨਾਮ ਵਿਕਾਰੀਆਂ ਨੂੰ ਪਵਿੱਤਰ ਬਣਾਉਣ ਵਾਲਾ ਹੈ। ਰਹਾਉ। ਸਾਧ ਸੰਗ ਜਪ ਨਿਸੰਗ, ਜਮ ਕਾਲ ਤਿਸ ਨਾ ਖਾਵਨੋ। ਜਿਹੜਾ ਮਨੁੱਖ ਸਾਧ ਸੰਗਤ ਵਿੱਚ ਸ਼ਰਧਾ ਨਾਲ ਨਾਮ ਜਪਦਾ ਹੈ, ਉਸ ਨੂੰ ਮੌਤ ਦਾ ਡਰ ਭੈ ਭੀਤ ਨਹੀਂ ਕਰ ਸਕਦਾ। ਉਸਦੇ ਆਤਮਿਕ ਜੀਵਨ ਨੂੰ ਆਤਮਿਕ ਮੌਤ ਮੁਕਾ ਨਹੀਂ ਸਕਦੀ।
ਮੁਕਤ ਜੁਗਤ ਅਨੇਕ ਸੂਖ, ਹਰਿ ਭਗਤ ਲਵੈ ਨਾ ਲਾਵਨੋ। ਹੇ ਦਾਸ ਨਾਨਕ, ਮੁਕਤੀ ਪ੍ਰਾਪਤ ਕਰਨ ਲਈ ਅਨੇਕਾਂ ਜੁਗਤੀਆਂ ਅਤੇ ਅਨੇਕਾਂ ਸੁੱਖ ਪਰਮਾਤਮਾ ਦੀ ਭਗਤੀ ਦੀ ਬਰਾਬਰੀ ਨਹੀਂ ਕਰ ਸਕਦੇ। ਪ੍ਰਭ ਦਰਸ ਲੁਬਧ ਦਾਸ ਨਾਨਕ, ਬਹੁੜ ਜੋਨ ਨਾ ਧਾਵਨੋ। ਹੇ ਦਾਸ ਨਾਨਕ, ਪਰਮਾਤਮਾ ਦੇ ਦੀਦਾਰ ਦਾ ਮਤਵਾਲਾ ਮਨੁੱਖ ਮੁੜ ਜੂਨਾਂ ਦੇ ਗੇੜ ਵਿੱਚ ਨਹੀਂ ਭਟਕਦਾ, ਉਸ ਦੀ 84 ਕੱਟੀ ਜਾਂਦੀ ਹੈ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ। ਕਲਿਆਣ ਮਹੱਲਾ ਚੌਥਾ ਅਸ਼ਟਪਦੀਆਂ। ਰਾਗ ਕਲਿਆਣ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ 8 ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਰਾਮਾ ਰਮ ਰਾਮੋ ਸੁਨ ਮਨ ਭੀਜੈ। ਸਰਬ ਵਿਆਪਕ ਪਰਮਾਤਮਾ ਦਾ ਨਾਮ ਸੁਣ ਕੇ ਮਨੁੱਖ ਦਾ ਮਨ ਪ੍ਰੇਮ ਜਲ ਨਾਲ ਭਿੱਜ ਜਾਂਦਾ ਹੈ। ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਿਜੇ ਪੀਜੈ ਰਹਾਉ। ਇਹ ਹਰੀ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ ਅਤੇ ਸੁਆਦਲਾ ਹੈ। ਇਹ ਹਰੀ ਨਾਮ ਜਲ ਗੁਰੂ ਦੀ ਮੱਤ ਰਾਹੀਂ ਆਤਮਿਕ ਅਡੋਲਤਾ ਵਿੱਚ ਟਿਕ ਕੇ ਪੀ ਸਕੀਦਾ ਹੈ। ਰਹਾਉ। ਕਾਸ਼ਟ ਮੈਂ ਜਿਉ ਹੈ ਬੈਸੰਤਰ, ਮਥ ਸੰਜਮ ਕਾਢ ਕਢੀਜੈ। ਜਿਵੇਂ ਹਰੇਕ ਲੱਕੜੀ ਵਿੱਚ ਅੱਗ ਲੁਕੀ ਰਹਿੰਦੀ ਹੈ, ਪਰ ਜੁਗਤੀ ਨਾਲ ਉਦਮ ਕਰਕੇ ਪ੍ਰਗਟ ਕਰ ਸਕੀਦੀ ਹੈ। RAM ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕਾਢ ਲਈਜੈ। ਤਿਵੇਂ ਪਰਮਾਤਮਾ ਦਾ ਨਾਮ ਐਸਾ ਹੈ ਕਿ ਇਸ ਦੀ ਜੋਤ ਸਾਰੀ ਸ੍ਰਿਸ਼ਟੀ ਵਿੱਚ ਗੁਪਤ ਹੈ। ਇਸ ਅਸਲੀਅਤ ਨੂੰ ਗੁਰੂ ਦੀ ਮੱਤ ਦੀ ਰਾਹੀਂ ਸਮਝ ਸਕੀਦਾ ਹੈ। ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੁਵੀਜੈ। ਮਨੁੱਖਾ ਸਰੀਰ ਦੇ 9 ਦਰਵਾਜ਼ੇ ਹਨ, ਜਿਨ੍ਹਾਂ ਦੀ ਰਾਹੀਂ ਮਨੁੱਖ ਦਾ ਸੰਬੰਧ ਬਾਹਰਲੀ ਦੁਨੀਆ ਨਾਲ ਬਣਿਆ ਰਹਿੰਦਾ ਹੈ, ਪਰ ਇਹ 9 ਦਰਵਾਜ਼ੇ ਹੀ ਨਾਮ ਰਸ ਵੱਲੋਂ ਰੁੱਖੇ ਰਹਿੰਦੇ ਹਨ। ਆਤਮਿਕ ਜੀਵਨ ਦੇਣ ਵਾਲਾ ਹਰੀ ਨਾਮ ਰਸ ਦਸਵੇਂ ਦਰਵਾਜ਼ੇ ਦਿਮਾਗ ਦੀ ਰਾਹੀਂ ਮਨੁੱਖ ਦੇ ਅੰਦਰ ਪ੍ਰਗਟ ਹੁੰਦਾ ਹੈ, ਜਿਵੇਂ ਅਰਕ ਆਦਿਕ ਨਾਲ ਦੀ ਰਾਹੀਂ ਚੋਂਦਾ ਹੈ। ਕਿਰਪਾ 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 ਕਰ ਪਿਆਰੇ, ਗੁਰ ਸ਼ਬਦੀ ਹਰ ਰਸ ਪੀਜੈ। ਹੇ ਪਿਆਰੇ ਪ੍ਰਭੂ, ਆਪਣੇ ਜੀਵਾਂ ਉੱਤੇ ਸਦਾ ਹੀ ਮਿਹਰ ਕਰ। ਜੇ ਤੂੰ ਮਿਹਰ ਕਰੇਂ ਤਾਂ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਇਹ ਹਰੀ ਨਾਮ ਰਸ ਪੀਤਾ ਜਾ ਸਕਦਾ ਹੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਮਨੁੱਖਾ ਸਰੀਰ ਮਾਨੋ ਇੱਕ ਸ਼ਹਿਰ ਹੈ। ਇਸ ਸਰੀਰ ਸ਼ਹਿਰ ਵਿੱਚ ਹਰੀ ਨਾਮ ਰਸ ਵਿਹਾਜਣ ਦਾ ਵਣਜ ਕਰਦੇ ਰਹਿਣਾ ਚਾਹੀਦਾ ਹੈ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਇਹ ਹਰੀ ਨਾਮ ਰਸ ਮਾਨੋ ਅਮੁੱਲ ਅਮੁੱਲੇ ਰਤਨ ਲਾਲ ਹਨ। ਇਹ ਹਰੀ ਨਾਮ ਰਸ ਗੁਰੂ ਦੀ ਸ਼ਰਨ ਪਿਆਂ ਹੀ ਹਾਸਲ ਕੀਤਾ ਜਾ ਸਕਦਾ ਹੈ। ਸਤਿਗੁਰ ਅਗੰਮ ਅਗੰਮ ਹੈ ਠਾਕੁਰ, ਭਵ ਸਾਗਰ ਭਗਤ ਕਰੀਜੈ। ਗੁਰੂ ਅਪਹੁੰਚ ਪਰਮਾਤਮਾ ਦਾ ਰੂਪ ਹੈ। ਅਮੋਲਕ ਰਤਨਾਂ ਲਾਲਾਂ ਨਾਲ ਭਰੇ ਹੋਏ ਸਮੁੰਦਰ ਪ੍ਰਭੂ ਦੀ ਭਗਤੀ ਗੁਰੂ ਦੀ ਸ਼ਰਨ ਪਿਆਂ ਹੀ ਕੀਤੀ ਜਾ ਸਕਦੀ ਹੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰੰਗ, ਇਕ ਬੂੰਦ ਨਾਮ ਮੁਖ ਦੀਜੈ। ਹੇ ਪ੍ਰਭੂ, ਅਸੀਂ ਜੀਵ ਤੇਰੇ ਦਰ ਦੇ ਨਿਮਾਣੇ ਪਪੀਹੇ ਹਾਂ। ਮਿਹਰ ਕਰ, ਮਿਹਰ ਕਰ। ਜਿਵੇਂ ਪਪੀਹੇ ਨੂੰ ਵਰਖਾ ਦੀ ਇੱਕ ਬੂੰਦ ਦੀ ਪਿਆਸ ਰਹਿੰਦੀ ਹੈ, ਤਿਵੇਂ ਮੈਨੂੰ ਤੇਰੇ ਨਾਮ ਜਲ ਦੀ ਪਿਆਸ ਹੈ। ਮੇਰੇ ਮੂੰਹ ਵਿੱਚ ਆਪਣਾ ਨਾਮ ਜਲ ਦੇ। ਲਾਲਨ ਲਾਲ ਲਾਲ ਹੈ ਰੰਗਨ, ਮਨ ਰੰਗਨ ਕੋ ਗੁਰ ਦੀਜੈ। ਸੋਹਣਾ ਹਰੀ ਨਾਮ ਬੜਾ ਸੋਹਣਾ ਰੰਗ ਹੈ। ਹੇ ਗੁਰੂ, ਮੈਨੂੰ ਆਪਣਾ ਮਨ ਰੰਗਣ ਲਈ ਇਹ ਹਰੀ ਨਾਮ ਰੰਗ ਦੇ। ਰਾਮ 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 ਰੰਗ ਰਾਤੇ, ਰਸ ਰਸਕ ਗਟਕ ਨਿਤ ਪੀਜੈ। ਜਿਨ੍ਹਾਂ ਮਨੁੱਖਾਂ ਨੂੰ ਇਹ ਰੰਗ, ਇਹ ਨਾਮ ਰੰਗ ਮਿਲ ਜਾਂਦਾ ਹੈ, ਉਹ ਸਦਾ ਲਈ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਹਨ। ਉਹ ਮਨੁੱਖ ਨਾਮ ਰਸ ਦੇ ਰਸੀਏ ਬਣ ਜਾਂਦੇ ਹਨ। ਇਹ ਨਾਮ ਰਸ ਗਟ ਗਟ ਕਰਕੇ ਸਦਾ ਉਹ ਮਨੁੱਖ ਪੀਂਦੇ ਰਹਿੰਦੇ ਹਨ ਤੇ ਮਨੁੱਖ ਨੂੰ ਪੀਂਦੇ ਰਹਿਣਾ ਚਾਹੀਦਾ ਹੈ। ਪਰਮਾਤਮਾ ਦੇ ਨਾਮ ਦਾ ਰੰਗ ਰਸ ਜੋ ਹੈ, ਹਮੇਸ਼ਾ ਨਾਮ ਜਪਣਾ ਚਾਹੀਦਾ ਹੈ। ਬਸੁਧਾ ਸਪਤ ਦੀਪ ਹੈ ਸਾਗਰ, ਕੜ ਕੰਚਨ ਕਾਢ ਧਰੀਜੈ। ਜਿਤਨੀ ਵੀ ਸੱਤ ਟਾਪੂਆਂ ਵਾਲੀ ਅਤੇ ਸੱਤ ਸਮੁੰਦਰਾਂ ਵਾਲੀ ਧਰਤੀ ਹੈ, ਜਿਸ ਨੂੰ ਪੁੱਟ ਕੇ ਇਸ ਵਿੱਚੋਂ ਸਾਰਾ ਸੋਨਾ ਬਾਹਰ ਕੱਢ ਕੇ ਰੱਖ ਦਿੱਤਾ ਜਾਏ, ਮੇਰੇ ਠਾਕੁਰ ਕੇ ਜਨ ਇਨੋਹ ਨ ਬਾਛੈ, ਹਰ ਮੰਗੈ ਹਰ ਰਸ ਦੀਜੈ। ਤਾਂ ਵੀ ਮੇਰੇ ਮਾਲਕ ਪ੍ਰਭੂ ਦੇ ਭਗਤ ਜਨ ਸੋਨਾ ਆਦਿਕ ਇਹਨਾਂ ਕੀਮਤੀ ਪਦਾਰਥਾਂ ਨੂੰ ਨਹੀਂ ਲੋੜਦੇ। ਉਹ ਸਦਾ ਪਰਮਾਤਮਾ ਦਾ ਨਾਮ ਹੀ ਮੰਗਦੇ ਰਹਿੰਦੇ ਹਨ। ਹੇ ਗੁਰੂ, ਮੈਨੂੰ ਵੀ ਪਰਮਾਤਮਾ ਦਾ ਨਾਮ ਰਸ ਹੀ ਬਖਸ਼। ਸਾਕਤ ਨਰ ਪ੍ਰਾਨੀ ਸਦ ਭੂਖੇ, ਨਿਤ ਭੂਖਨ ਭੂਖ ਕਰੀਜੈ। ਪਰਮਾਤਮਾ ਤੋਂ ਟੁੱਟੇ ਹੋਏ ਮਨੁੱਖ ਸਦਾ ਮਾਇਆ ਦੇ ਲਾਲਚ ਵਿੱਚ ਫਸੇ ਰਹਿੰਦੇ ਹਨ। ਉਹਨਾਂ ਦੇ ਅੰਦਰ ਸਦਾ ਮਾਇਆ ਦੀ ਭੁੱਖ, ਮਾਇਆ ਦੀ ਭੁੱਖ ਦੀ ਪੁਕਾਰ ਜਾਰੀ ਰਹਿੰਦੀ ਹੈ। ਉਹ ਸਦਾ ਮਾਇਆ ਮਾਇਆ ਹੀ ਕਰਦੇ ਰਹਿੰਦੇ ਹਨ ਤੇ ਇਸ ਤਰ੍ਹਾਂ ਨਾਮ ਰਸ ਵੱਲੋਂ ਉਹ ਵਾਂਝੇ ਰਹਿ ਜਾਂਦੇ ਹਨ, ਖਾਲੀ ਰਹਿ ਜਾਂਦੇ ਹਨ। ਧਾਵਤ ਧਾਏ ਧਾਵੈ ਪ੍ਰੀਤ ਮਾਇਆ, ਲੱਖ ਕੋਸਨ ਕੋ ਬਿਥ ਦੀਜੈ। ਮਾਇਆ ਦੀ ਖਿੱਚ ਦੇ ਕਾਰਨ ਉਹ ਸਦਾ ਹੀ ਭਟਕਦੇ ਫਿਰਦੇ ਹਨ। ਮਾਇਆ ਇਕੱਠੀ ਕਰਨ ਦੀ ਖਾਤਰ ਆਪਣੇ ਮਨ ਅਤੇ ਪਰਮਾਤਮਾ ਦੇ ਵਿਚਕਾਰ ਲੱਖਾਂ ਕੋਹਾਂ ਨੂੰ ਵਿੱਥ ਬਣਾ ਲਿਆ ਜਾਂਦਾ ਹੈ। ਹਰ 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 ਜਨ ਊਤਮ, ਕਿਆ ਉਪਮਾ ਤਿਨ ਕੀ ਦੀਜੈ। ਹਰ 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 ਜਨ ਊਤਮ, ਕਿਆ ਉਪਮਾ ਤਿਨ ਦੀਜੈ। ਸਦਾ ਹਰੀ ਦਾ ਨਾਮ ਜਪਣ ਦੀ ਬਰਕਤ ਨਾਲ ਪਰਮਾਤਮਾ ਦੇ ਭਗਤ ਉੱਚੇ ਜੀਵਨ ਵਾਲੇ ਬਣ ਜਾਂਦੇ ਹਨ। ਉਹਨਾਂ ਦੀ ਕੋਈ ਵੀ ਵਡਿਆਈ ਕੀਤੀ ਨਹੀਂ ਜਾ ਸਕਦੀ। RAM ਨਾਮ ਤੁਲ ਔਰ ਨ ਉਪਮਾ, ਜਨ ਨਾਨਕ ਕਿਰਪਾ ਕਰੀਜੈ। ਪਰਮਾਤਮਾ ਦੇ ਨਾਮ ਦੇ ਬਰਾਬਰ ਦਾ ਹੋਰ ਕੋਈ ਪਦਾਰਥ ਹੈ ਹੀ ਨਹੀਂ। ਹੇ ਪ੍ਰਭੂ, ਆਪਣੇ ਦਾਸ ਨਾਨਕ ਉੱਤੇ ਮਿਹਰ ਕਰ ਅਤੇ ਆਪਣਾ ਨਾਮ ਬਖਸ਼, ਕਿਉਂਕਿ ਪਰਮਾਤਮਾ ਤੇਰੇ ਨਾਮ ਤੋਂ ਵੱਡਾ ਹੋਰ ਕੋਈ ਪਦਾਰਥ ਨਹੀਂ। ਕਰ ਕਿਰਪਾ ਤੇ ਆਪਣਾ ਨਾਮ ਸਾਨੂੰ ਕਲਯੁਗ ਜੀਵਾਂ ਨੂੰ ਹੀ ਬਖਸ਼ ਪਰਮਾਤਮਾ, ਤਾਂ ਕਿ ਅਸੀਂ ਵੀ ਤੇਰਾ ਨਾਮ ਜਪ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਸਕੀਏ। ਹਰ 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 ਜਨ ਊਤਮ, ਕਿਆ ਉਪਮਾ ਤਿਨ ਦੀਜੈ। RAM ਨਾਮ ਤੁਲ ਔਰ ਨ ਉਪਮਾ, ਜਨ ਨਾਨਕ ਕਿਰਪਾ ਕਰੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1323 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1324 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।